ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਲੈ ਕੇ ਆਏ ਜੀ, ਉਹ ਹੈਗੀ ਜੀ ਈਟੀਟੀ ਕੇਡਰ ਦੀ ਉਨਾਹਠ ਚੁਰਾਨਵੇਂ ਭਰਤੀ ਨਾਲ ਸੰਬੰਧਿਤ ਹੈ। ਤਾਂ ਕੀ ਹੈ ਸਾਰੀ ਜਾਣਕਾਰੀ, ਜੁੜੇ ਰਹੋ ਸਾਡੇ ਨਾਲ। ਤੇ ਜਿਹੜੇ ਮੇਰੇ ਦੋਸਤ ਮਿੱਤਰ ਪਹਿਲੀ ਵਾਰ ਜੁੜੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ। ਸਕੂਲ ਸਿੱਖਿਆ ਵਿਭਾਗ ਅਧੀਨ ਉਨਾਹਠ ਚੁਰਾਨਵੇਂ ਈਟੀਟੀ ਕਾਡਰ ਦੀਆਂ ਪੋਸਟਾਂ ਦਾ ਵਿਗਿਆਪਨ ਮਿਤੀ ਬਾਰਾਂ ਦਸ ਦੋ ਹਜ਼ਾਰ ਬਾਈ ਨੂੰ ਦਿੱਤਾ ਗਿਆ ਸੀ, ਸਿਵਲ ਰਿਟ ਪਟੀਸ਼ਨ। ਠੀਕ ਹੈ ਜੀ, ਇਹ ਸਾਰਾ ਹੋ ਗਿਆ। ਇਸ ਤੋਂ ਬਾਅਦ ਹੈ ਜਿਸ ਦਾ ਰਿਜ਼ਲਟ ਪੰਦਰਾਂ ਅੱਠ ਨੂੰ ਚੌਵੀ ਨੂੰ ਘੋਸ਼ਿਤ ਕਰ ਦਿੱਤਾ ਗਿਆ। ਰਿਜ਼ਲਟ ਘੋਸ਼ਿਤ ਹੋਣ ਉਪਰੰਤ ਕੁਝ ਨਵੇਂ ਉਮੀਦਵਾਰ ਪੇਪਰ ਇੱਕ ਵਿੱਚੋਂ ਕੁਆਲੀਫਾਈ ਕਰ ਗਏ ਹਨ, ਜਿਸ ਦੇ ਨਤੀਜੇ ਵਜੋਂ ਪੇਪਰ ਦੋ ਦੀ ਕੈਟਾਗਰੀ ਵਾਈਜ਼ ਕੀਤੀ ਗਈ ਸਕਰੂਟਨੀ ਦੀ ਕੱਟ ਆਫ ਵਿੱਚ ਸ਼ਾਮਿਲ ਹੋ ਗਏ। ਇਸ ਸਥਿਤੀ ਦੇ ਮੱਦੇਨਜ਼ਰ ਇਸ ਵਿੱਚ ਪਬਲਿਕ ਨੋਟਿਸ ਦਰਸਾਈ ਕੁਆਲੀਫਾਈਂਗ ਕੀਤੇ ਉਮੀਦਵਾਰ ਪੇਪਰ ਇੱਕ ਰੀਕੰਡਕਟ ਨੂੰ ਮਿਤੀ ਬਾਈ ਅੱਠ ਦੋ ਹਜ਼ਾਰ ਚੌਵੀ ਦਿਨ ਵੀਰਵਾਰ ਨੂੰ ਸਵੇਰੇ ਸਮਾਂ ਦਸ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਦਫ਼ਤਰ ਸਿੱਖਿਆ ਡਾਇਰੈਕਟੋਰੇਟ ਨੇੜੇ ਸਰਕਾਰੀ Model Senior Secondary School, Phase three B one, S S A Nagar ਵਿਖੇ ਸਕਰੂਟਨੀ ਕਰਵਾਉਣ ਲਈ ਸੱਦਾ ਦਿੱਤਾ ਜਾਂਦਾ। ਤਾਂ ਜਿੰਨਾ ਵੀ candidates ਨੇ ਪੇਪਰ ਇੱਕ ਦਿੱਤਾ ਸੀ ਦੁਬਾਰਾ ਪੰਜਾਬੀ ਦਾ, ਉਹ ਕਲੀਅਰ ਹੋ ਗਿਆ, ਕੁਆਲੀਫਾਈ ਕਰ ਗਏ ਹੈ, ਉਹਨਾਂ ਨੂੰ ਬਾਈ ਅਗਸਤ ਦੋ ਹਜ਼ਾਰ ਚੌਵੀ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਥ੍ਰੀ ਬੀ ਵਨ ਦੇ ਵਿੱਚ ਜਿਹੜਾ ਉਹ ਸਕਰੂਟਨੀ ਲਈ ਬੁਲਾਇਆ ਗਿਆ। ਉਮੀਦਵਾਰ ਇਸ ਪਬਲਿਕ ਨੋਟਿਸ ਨਾਲ ਨੱਥੀ ਪਰਫਾਰਮੇ ਇਸ ਦਫ਼ਤਰ ਵਿਖੇ ਸੰਬੰਧਿਤ ਮਿਤੀ ਨੂੰ ਜਮ੍ਹਾਂ ਕਰਾਉਣ ਯਕੀਨੀ ਬਣਾਉਣ। ਤਾਂ ਆਹ ਉਹ ਕੱਟ ਲਿਸਟ ਜਿਹੜੀ ਹੈਗੀ ਉਹਨਾਂ ਨੇ ਪਾਈ ਹੋਈ ਹੈ ਜੀ। ਠੀਕ ਹੈ, ਕਿੱਥੋਂ ਲੈ ਕੇ ਕਿਹੜੇ ਕਿਹੜੇ ਨੰਬਰਾਂ ਤੱਕ ਜਿਹੜੇ ਬੁਲਾਏ ਆ, ਜਿਵੇਂ ਕੈਟਾਗਰੀ ਵਾਈਜ਼ ਸਭ ਤੋਂ ਪਹਿਲਾਂ ਓਪਨ ਹੈ ਜੀ, ਇੱਕ ਸੌ ਚੌਵੀ ਜਾਂ ਇਸ ਤੋਂ ਉੱਪਰ ਅੰਕਾਂ ਵਾਲੇ ਹੈ। ਈ ਵੀ ਐਸ ਹੈ ਇੱਕ ਸੌ ਬਾਈ ਤੋਂ ਇੱਕ ਸੌ ਸੋਲਾਂ ਅੰਕ ਹੈ। S C R and O ਇੱਕ ਸੌ ਬਾਈ ਤੋਂ ਇੱਕ ਸੌ ਚੌਦਾਂ ਤੱਕ, ਬੀ ਸੀ ਇੱਕ ਸੌ ਬਾਈ ਤੋਂ ਇੱਕ ਸੌ ਸੋਲਾਂ ਤੱਕ ਹੈ। ਪੀ ਐਚ ਆਰਥੋ ਹੈਗਾ ਜੀ ਇੱਕ ਸੌ ਬਾਈ ਤੋਂ ਸੌ ਅੰਕਾਂ ਤੱਕ। ਉਸ ਤੋਂ ਬਾਅਦ ਐਸ ਸੀ ਐਮ ਹੈ ਜੀ, ਇੱਕ ਸੌ ਚੌਵੀ ਤੋਂ ਘੱਟ ਅੰਕਾਂ ਵਾਲੇ ਸਾਰੇ ਉਮੀਦਵਾਰ ਜਿੰਨੇ ਹੈਗੇ ਉਹ ਬੁਲਾਏ ਗਏ ਜੀ। ਇਸ ਤਰ੍ਹਾਂ ਜਨਰਲ ਈ ਐਸ ਐਮ ਇੱਕ ਸੌ ਚੌਵੀ ਤੋਂ ਘੱਟ ਅੰਕਾਂ ਵਾਲੇ ਸਾਰੇ ਉਮੀਦਵਾਰ, ਜਨਰਲ ਸਪੋਰਟਸ ਇੱਕ ਸੌ ਚੌਵੀ ਤੋਂ ਘੱਟ। ਤਾਂ ਤਕਰੀਬਨ ਇਸ ਤੋਂ ਬਾਅਦ ਜਿੰਨੀਆਂ ਵੀ ਕੈਟਾਗਰੀਜ਼ ਬਣਦੀਆਂ, ਐਸ ਸੀ ਸਪੋਰਟਸ ਹੈ, S C sports R O, S C M and E S M, ਇਸ ਤੋਂ ਬਾਅਦ ਭਾਵ ਇਹ ਚਾਹੇ ਤੁਸੀਂ ਸਕਰੀਨਸ਼ਾਟ ਲੈ ਲਿਓ। ਇਹ ਜਿੰਨੇ ਵੀ candidates ਨੇ ਇੱਕ ਸੌ ਚੌਵੀ ਤੋਂ ਲੈ ਕੇ ਉੱਪਰ ਜਾਂ ਇੱਕ ਸੌ ਚੌਵੀ ਤੋਂ ਘੱਟ, ਸਾਰੇ ਨੰਬਰਾਂ ਵਾਲਿਆਂ ਨੂੰ ਹੀ ਬਾਈ ਅਗਸਤ ਦੋ ਹਜ਼ਾਰ ਚੌਵੀ ਨੂੰ ਸਕਰੂਟਨੀ ਲਈ ਬੁਲਾਇਆ ਗਿਆ ਜੀ। ਸੋ ਉਹਨਾਂ ਸਾਰੇ candidates ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋ ਜੇ। ਜਿਨ੍ਹਾਂ ਨੇ ਕੁਆਲੀਫਾਈ ਕੀਤਾ ਉਹ ਜ਼ਰੂਰ ਬਾਈ ਅਗਸਤ ਨੂੰ ਆਪਦੀ ਸਕਰੂਟਨੀ ਜਾਣ ਤੇ ਜਿਹੜੇ ਡਾਕੂਮੈਂਟ ਲੈ ਕੇ ਜਾਣੇ ਉਹ ਇਹਨਾਂ ਨੇ ਪਹਿਲਾਂ ਹੀ ਤੁਹਾਨੂੰ ਨੱਥੀ ਕੀਤੇ ਹੋਏ ਹੈ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।